ਮੇਰੇ ਨਾਲ ਇੱਕ ਛੋਟਾ ਜਿਹਾ ਮੁੰਡਾ ਮੌਜੂਦ ਹੈ, ਇਸ ਦੀ ਉਮਰ ਛੇ ਸਾਲ ਦੀ ਆ, ਦੋ ਸੌ ਪੱਚੀ ਕਿਲੋਮੀਟਰ ਲਗਾਤਾਰ ਦੌੜ ਕੇ ਆਇਆ ਛੇ ਸਾਲ ਦੀ ਉਮਰ ਦੇ ਵਿੱਚ।
ਇਹ ਜਦੋਂ ਸਟੇਟਸ ਲਾਉਂਦਾ ਹੁੰਦਾ ਸੀ ਤੇ ਬੱਚੇ ਜਿਵੇਂ ਅਕਸਰ ਪਿਤਾ ਨੂੰ ਸਵਾਲ ਕਰਦੇ ਵੀ ਇਹ ਕੌਣ ਹੈ, ਤੇ ਪਿਤਾ ਜੀ ਦੱਸਦੇ ਹੁੰਦੇ ਸੀ ਵੀ ਇਹ ਭਾਈ ਇਹ ਸਮਾਜ ਸੇਵੀ ਸੰਸਥਾ ਦਾ ਇੱਕ ਮੈਂਬਰ ਨੇ, ਸਮਾਜ ਦੀ ਸੇਵਾ ਕਰਦੇ ਨੇ, ਬੱਚਿਆਂ ਨੂੰ ਬਹੁਤ ਪਿਆਰ ਕਰਦੇ ਨੇ। ਬਸ ਮੁੰਡੇ ਦੇ ਦਿਮਾਗ 'ਚ ਬੈਠ ਗਈ, ਕਹਿੰਦਾ ਜਾਣਾ ਹੀ ਇਹਦੇ ਕੋਲ। ਪਾਪਾ ਨੇ ਨਾ ਫਿਰ ਇਹਦਾ ਆਈਡੀਆ ਲਗਾਇਆ ਵੀ ਡੇਲੀ ਦਸ ਕਿਲੋਮੀਟਰ ਤੇ ਦੌੜਦਾ ਤੂੰ, ਆਪਾਂ ਇੰਨੇ ਇੱਕ ਦਿਨ 'ਚ ਜੇ ਇੰਨੇ ਕਿਲੋਮੀਟਰ ਕੱਢਾਂ ਕੱਢਾਂਗੇ ਤੇ ਤੇਰੇ ਜਨਮ ਦਿਨ ਦੇ ਹਿਸਾਬ ਨਾਲ ਆਪਾਂ ਉਸ ਤਰੀਕ ਨੂੰ, ਇੰਨੇ ਤਰੀਕ ਨੂੰ ਆਪਾਂ ਇੱਥੇ ਪਹੁੰਚ ਜਾਂਗੇ। ਅੱਜ ਇਹਦਾ ਜਨਮ ਦਿਨ ਸੀ, ਇਹਦੇ ਪਾਪਾ ਨੇ ਇਸ ਨੂੰ ਤੋਹਫਾ ਦਿੱਤਾ ਜੀ ਜਨਮ ਦਿਨ ਦੇ ਵਿੱਚ। ਸਾਰੇ ਰਸਤੇ ਦੇ ਵਿੱਚ ਪੁਲਿਸ ਸਾਨੂੰ ਪੁੱਛਦੀ ਰਹੀ ਮੌਕੇ ਤੇ ਵੀ ਕਿੱਥੇ ਪਹੁੰਚ ਗਏ, ਕੋਈ ਰਹਿਣ ਦੀ ਸਹੂਲਤ, ਅੱਛੇ ਹੋਟਲਾਂ 'ਚ ਵੀ ਰਹਿਣ ਦਾ ਸਾਡਾ ਪ੍ਰਬੰਧ ਕੀਤਾ ਗਿਆ, ਖਾਣ ਦਾ ਪ੍ਰਬੰਧ ਕੀਤਾ ਗਿਆ, ਕਿਤੇ ਕੋਈ ਪ੍ਰੋਬਲਮ ਨਹੀਂ ਆਉਣ ਦਿੱਤੀ ਗਈ। ਅਨਮੋਲ ਭਾਜੀ ਨੂੰ ਮਿਲਣਾ ਸੀ, ਉਹ ਮਿਲ ਲਿਆ। ਇੱਕ ਜਿਹੜਾ ਸੁਨੇਹਾ ਦੇਣਾ ਸੀ ਸਾਡਾ ਉਹ ਗਿਆ, ਤੇ ਬੱਚੇ ਨੂੰ ਇੱਕ ਤੋਹਫਾ ਦੇਣਾ ਸੀਗਾ ਕਿ ਬੱਚਾ ਕਹਿੰਦਾ ਜੀ ਇਸ ਬੰਦੇ ਦਾ ਫੈਨ ਹੈ, ਬੱਚੇ ਨੂੰ ਆਹ ਤੋਹਫਾ ਮਿਲ ਗਿਆ ਜੀ। ਲੋਕੀ ਰੀਲਾਂ ਤੇ ਵਿਊਜ਼ ਲੈਣ ਦੇ ਮਾਰੇ ਕਮੀਆਂ ਕੱਢੀ ਜਾਂਦੇ ਨੇ। ਬੈਠੇ Anmol Kawatra ਨੂੰ ਫੜ ਲਿਆ, ਇਹ ਤੇ ਪੈਸੇ ਆਉਂਦੇ, ਫੰਡ ਆਉਂਦੇ, ਫਲਾਨਾ ਕਰਦਾ, ਢਿਮਕਾਨ ਕਰਦਾ, ਤੁਹਾਨੂੰ ਫੜ ਲਿਆ, ਕਿਸੇ ਨੂੰ ਫੜ ਲਿਆ, ਇਹ ਤੇ ਪੱਤਰਕਾਰ ਐਵੇਂ ਹੈ। ਇੱਕ ਮੈਂ ਦੇਖਿਆ ਕਿ ਹੈਂਡੀਕੈਪ ਕੋਈ ਵੀ ਅਗਰ ਕਰ ਰਿਹਾ, ਤੁਸੀਂ ਪਿੱਛੇ ਦੇਖਿਆ ਮੋਏ ਮੋਏ, ਉਹਦੇ 'ਚ ਹੈਂਡੀਕੈਪ ਲੋਕਾਂ ਦਾ ਮਜ਼ਾਕ ਉਡਾ ਰਹੇ ਹੋ ਤੁਸੀਂ ਯਾਰ। ਜਿਹੜਾ ਸੱਚੀ ਹੈਂਡੀਕੈਪ ਹੈ ਉਹ ਤਾਂ ਦੇਖੋ ਤਾਂ ਸਹੀ, ਅਰੇ ਇਸਕਾ ਤਾਂ ਹਾਥ ਨਹੀਂ ਹੈ, ਮੋਏ ਮੋਏ। ਜਿਹੜੇ ਮਾਪੇ ਆਪਣੇ ਬੱਚੇ ਦੀ ਖੁਆਇਸ਼ ਪੂਰਾ ਕਰਦੇ ਨੇ, ਸਪੋਰਟਸ 'ਚ ਭੇਜਦੇ ਨੇ, ਉਹਨਾਂ ਤੇ ਵਾਕਈ ਕੇਸ ਹੋਣਾ ਚਾਹੀਦਾ ਵੀ ਕੋਈ ਬੱਚਿਆਂ ਨੂੰ ਭੇਜੇ ਨਾ ਇਹੋ ਜਿਹੇ ਟਾਈਮ।
ਇਹ ਤੁਸੀਂ ਯਾਦ ਕਰਕੇ ਤੁਸੀਂ ਆਪਣੇ ਬੱਚਿਆਂ ਨੂੰ ਜਾਂ ਆਪਣੇ ਰਿਲੇਟਿਵਸ ਨੂੰ ਦੱਸੋਗੇ ਕਿ ਇਹ ਬੱਚੇ ਨੂੰ ਮੈਂ ਬਹੁਤ ਸਾਲ ਪਹਿਲਾਂ ਮਿਲਿਆ ਸੀ, ਦਸ ਸਾਲ ਪਹਿਲਾਂ, ਪੰਦਰਾਂ ਸਾਲ ਪਹਿਲਾਂ। ਇਹ ਤੁਸੀਂ ਮਿਸਾਲ ਦਿਓਗੇ ਬੱਚੇ ਦੀ। ਇਹ ਮੇਰਾ ਤੁਹਾਡੇ ਨਾਲ ਵਾਅਦਾ ਹੈ।
ਸਤਿ ਸ਼੍ਰੀ ਅਕਾਲ, ਡੇਲੀ ਪੋਸਟ ਪੰਜਾਬੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਕੁੰਵਰਜੋਤ ਸਿੰਘ। ਮੇਰੇ ਨਾਲ ਇੱਕ ਛੋਟਾ ਜਿਹਾ ਮੁੰਡਾ ਮੌ- ਮੌਜੂਦ ਹੈ, ਇਸ ਦੀ ਉਮਰ ਛੇ ਸਾਲ ਦੀ ਆ, ਦੇਖ ਸਕਦੇ ਹੋ ਏਜ ਛੇ ਇਅਰਸ, ਦੋ ਸੌ ਪੱਚੀ ਕਿਲੋਮੀਟਰ ਇਹ ਮੁੰਡਾ ਜਿਹੜਾ ਹੈ ਇਸਨੇ ਦੌੜ ਕੇ ਵੀ ਕਹਿ ਸਕਦੇ ਆ, ਪੈਦਲ ਵੀ ਕਹਿ ਸਕਦੇ ਆ, ਦੌੜ ਕੇ ਹੀ ਆਇਆ, ਰੁਕਿਆ ਨਹੀਂ, ਲਗਾਤਾਰ ਦੌੜ ਕੇ ਆਇਆ ਛੇ ਸਾਲ ਦੀ ਉਮਰ ਦੇ ਵਿੱਚ। ਜਿੱਥੇ ਆਪਣੇ ਬੱਚੇ ਜਿਹੜੇ ਅੱਜ ਕੱਲ ਪਬਜੀ ਵੀ ਖੇਡਣ ਲੱਗ ਗਏ ਨੇ ਵੈਸੇ, ਜਾਂ ਕੈਂਡੀ ਕ੍ਰਸ਼ ਦੇ ਵਿੱਚ ਬਿਜ਼ੀ ਹੁੰਦੇ ਨੇ, ਤੇ ਆ ਦੇ ਪਿੱਛੇ ਦੇਖ ਸਕਦੇ ਆ ਵੀ Anmol Kawatra ਨੂੰ ਮਿਲਣ ਲਈ ਇੰਨੀ ਦੂਰੋਂ ਇਹ ਚੱਲ ਕੇ ਆਇਆ। ਗੱਲਬਾਤ ਕਰ ਲੈਂਦੇ ਆ, ਪੁੱਛ ਲੈਂਦੇ ਆ ਵੀ ਇੰਨਾ ਇਸ ਛੇ ਸਾਲ ਦੇ ਬੱਚੇ ਦੇ ਮਨ ਦੇ ਵਿੱਚ ਕੀ ਆਇਆ ਵੀ ਇਹ ਇੱਥੇ ਲੁਧਿਆਣੇ ਪਹੁੰਚਿਆ। ਅੱਜ ਅਸੀਂ ਲੁਧਿਆਣੇ ਖੜੇ ਆ ਜਿੱਥੇ Anmol Kawatra ਜਿਹੜਾ ਹੈ ਰਾ- ਰੋਜ਼ਾਨਾ ਸੇਵਾ ਕਰਦਾ ਹੈ। ਠੰਡ ਦਾ ਟਾਈਮ ਹੈ, ਆਵਾਜ਼ ਵੀ ਸਾਡੀ ਥੋੜੀ ਜਿਹੀ ਹੈ ਠੰਡ ਕਰਕੇ ਲੜਖੜਾਉਣ ਲੱਗ ਗਈ ਹੈ, ਪਰ ਸ- ਹੁਣ ਸਵਾਲ ਪੁੱਛ ਲੈਂਦੇ ਆ, ਬੱਚੇ ਨੂੰ ਠੰਡ ਨਹੀਂ ਲੱਗੀ। ਅ, ਬਾਈ ਜੀ, ਕੀ ਦਿਮਾਗ 'ਚ ਆਇਆ ਸੀ ਇਸ ਬੱਚੇ ਦੇ, ਕਿੰਨਾ ਕੁ ਫੈਨ ਹੋ ਗਿਆ ਇਹ ਵੀ ਇਸ ਤਰੀਕੇ ਨਾਲ ਇਹ ਭ- ਦੌੜ ਕੇ ਆਇਆ? ਇਸ ਦੇ ਬਾਰੇ ਜ਼ਰੂਰ ਜਾਣਕਾਰੀ ਦਿਓ।
ਹਾਂਜੀ ਸਰ, ਮੈਂ ਦੱਸਣਾ ਚਾਹੁੰਦਾ ਕਿ ਇਹ ਬੱਚਾ ਜਦੋਂ ਆਪਣੇ ਜ਼ਿਆਦਾਤਰ ਆਪਣੇ ਪਾਪਾ ਨਾਲ ਰਹਿੰਦਾ ਜੀ। ਆ ਬੱਚਾ ਮੁਹੱਬਤ ਹੈ ਜੀ, ਉਮਰ ਇਹਦੀ ਛੇ ਸਾਲ, ਪਿੰਡ ਕਿੱਲਿਆਂ ਵਾਲੀ ਤੇ ਸ਼ਹਿਰ ਅਬੋਹਰ ਦੇ ਵਿੱਚ ਤੇ ਜ਼ਿਲ੍ਹਾ ਸਾਡਾ ਫਾਜ਼ਿਲਕਾ ਹੈਗਾ ਜੀ। ਇਹ ਇਹਦੇ ਪਿਤਾ ਜੀ ਹੈ ਜੀ, ਜਿਹੜੇ ਸਲੂਨ ਦਾ ਕੰਮ ਕਰਦੇ ਨੇ। ਇਹ ਜਦੋਂ ਸਟੇਟਸ ਲਾਉਂਦਾ ਹੁੰਦਾ ਸੀ ਤੇ ਬੱਚੇ ਜਿਵੇਂ ਅਕਸਰ ਪਿਤਾ ਨੂੰ ਸਵਾਲ ਕਰਦੇ ਵੀ ਇਹ ਕੌਣ ਹੈ, ਤੇ ਇਹਦੇ ਪਿਤਾ ਜੀ ਦੱਸਦੇ ਹੁੰਦੇ ਸੀ ਵੀ ਇਹ ਭਾਈ ਇਹ ਸਮਾਜ ਸੇਵੀ ਸੰਸਥਾ ਦਾ ਇੱਕ ਮੈਂਬਰ ਨੇ, ਸਮਾਜ ਦੀ ਸੇਵਾ ਕਰਦੇ ਨੇ, ਬੱਚਿਆਂ ਨੂੰ ਬਹੁਤ ਪਿਆਰ ਕਰਦੇ ਨੇ। ਬਸ ਮੁੰਡੇ ਦੇ ਦਿਮਾਗ 'ਚ ਬੈਠ ਗਈ, ਕਹਿੰਦਾ ਜਾਣਾ ਹੀ ਇਹਦੇ ਕੋਲ। ਤੇ ਅੱਜ ਇਹਦਾ ਜਨਮ ਦਿਨ ਸੀਗਾ ਤੇ ਇਹਦੇ ਪਾਪਾ ਨੇ ਨਾ ਫਿਰ ਇਹਦਾ ਆਈਡੀਆ ਲਗਾਇਆ ਵੀ ਡੇਲੀ ਦਸ ਕਿਲੋਮੀਟਰ ਤੇ ਦੌੜਦਾ ਤੂੰ, ਆਪਾਂ ਇੰਨੇ ਇੱਕ ਦਿਨ 'ਚ ਜੇ ਇੰਨੇ ਕਿਲੋਮੀਟਰ ਕੱਢਾਂ ਕੱਢਾਂਗੇ ਤੇ ਤੇਰੇ ਜਨਮ ਦਿਨ ਦੇ ਹਿਸਾਬ ਨਾਲ ਆਪਾਂ ਉਸ ਤਰੀਕ ਨੂੰ, ਇੰਨੇ ਤਰੀਕ ਨੂੰ ਆਪਾਂ ਇੱਥੇ ਪਹੁੰਚ ਜਾਂਗੇ। ਅੱਜ ਇਹਦਾ ਜਨਮ ਦਿਨ ਸੀ, ਇਹਦੇ ਪਾਪਾ ਨੇ ਇਸ ਨੂੰ ਤੋਹਫਾ ਦਿੱਤਾ ਜੀ ਜਨਮ ਦਿਨ ਦੇ ਵਿੱਚ ਵੀ ਲੈ ਭਾਈ, ਜਿਹੜਾ ਤੈਨੂੰ ਫੈਨ ਸੀ ਇਸ ਬੰਦੇ ਦਾ, ਇਹਨੂੰ ਨਾਮ ਘੱਟ ਪਤਾ ਸੀ ਕਿ Anmol Kawatra ਹੈਗਾ, ਇਹ ਕਹਿੰਦਾ ਇਸ ਬੰਦੇ ਕੋਲ ਜਾਣਾ, ਇਹ ਬੰਦਾ ਕੌਣ ਹੈ?
ਨਾਮ ਮੁਹੱਬਤ ਦਾ, ਮੁਹੱਬਤ ਹੀ ਫੈਲਾ ਰਿਹਾ।
ਮੁਹੱਬਤ ਹੀ ਫੈਲਾ ਰਿਹਾ ਜੀ। ਇਸ ਮੁਹੱਬਤ ਫੈਲਾਉਣ ਦੇ ਵਿੱਚ ਅਸੀਂ thanks ਕਰਨਾ ਚਾਹੁੰਦੇ ਪੂਰੀ ਪੰਜਾਬ ਪੁਲਿਸ ਦਾ, ਡੀਆਈਜੀ ਸਾਹਿਬ ਦਾ, ਐਸਐਸਪੀ ਸਾਹਿਬ ਫਾਜ਼ਿਲਕਾ ਦਾ, ਡੀਐਸਪੀ ਮੁੰਡਨ ਸਾਹਿਬ ਦਾ ਤੇ ਐਸਐਚਓ ਅਨਿਲ ਕੁਮਾਰ ਜੀ ਦਾ, ਗਗਨ ਚੌਕ ਹੋਰ ਸਮਾਜ ਸੇਵੀ ਸੰਸਥਾ ਦਾ, ਪਿੰਡ ਦੇ ਪਤਵੰਤੇ ਸਨ ਸਾਡੇ ਇੱਥੋਂ ਤੱਕ ਪਹੁੰਚੇ ਹੋਏ ਨੇ ਲੁਧਿਆਣੇ ਤੱਕ ਵੀ ਜੇ ਸਾਡਾ ਮੁੰਡਾ, ਪਿੰਡ ਦਾ ਮੁੰਡਾ ਇੱਥੋਂ ਤੱਕ ਦੌੜ ਕੇ ਪਹੁੰਚਿਆ। ਸਾਰਿਆਂ ਦਾ ਸਹਿਯੋਗ ਰਿਹਾ ਜੀ। ਸਾਰੇ ਰਸਤੇ ਦੇ ਵਿੱਚ ਪੁਲਿਸ ਸਾਨੂੰ ਪੁੱਛਦੀ ਰਹੀ ਮੌਕੇ ਤੇ ਵੀ ਕਿੱਥੇ ਪਹੁੰਚ ਗਏ, ਕੋਈ ਰਹਿਣ ਦੀ ਸਹੂਲਤ, ਅੱਛੇ ਹੋਟਲਾਂ 'ਚ ਵੀ ਰਹਿਣ ਦਾ ਸਾਡਾ ਪ੍ਰਬੰਧ ਕੀਤਾ ਗਿਆ, ਖਾਣ ਦਾ ਪ੍ਰਬੰਧ ਕੀਤਾ ਗਿਆ, ਕਿਤੇ ਕੋਈ ਪ੍ਰੋਬਲਮ ਨਹੀਂ ਆਉਣ ਦਿੱਤੀ ਗਈ। ਇਸ ਤੋਂ ਇਲਾਵਾ ਅਨਮੋਲ ਭਾਜੀ ਦੇ ਟੀਮ ਦੇ ਵਿੱਚੋਂ ਫੋਨ ਆਉਂਦਾ ਰਿਹਾ। ਅਨਮੋਲ ਭਾਜੀ ਨੇ ਆਪਣੇ ਬਿਜ਼ੀ ਸ਼ਡਿਊਲ ਚੋਂ ਪੰਜ ਛੇ ਵਾਰੀ ਭਾਜੀ ਨੂੰ ਕਾਲ ਕੀਤਾ। ਡੇਲੀ ਦਾ ਇੱਕ ਕਾਲ ਆਉਂਦਾ ਹੁੰਦਾ ਸੀ ਵੀ ਹਾਂਜੀ ਭਾਜੀ ਕਿੱਥੇ ਹੋ, ਬੱਚਾ ਠੀਕ ਹੈ, ਤੁਸੀਂ ਠੀਕ ਹੋ। ਵਧੀਆ ਸਾਰਾ ਪ੍ਰਬੰਧ ਕੀਤਾ ਗਿਆ ਜੀ। ਸਾਡਾ ਮੇਨ ਜਿਹੜਾ ਸੁਨੇਹਾ ਇਹੀ ਸੀਗਾ ਕਿ ਬੱਚਾ ਨਸ਼ਿਆਂ ਨਸ਼ਿਆਂ ਦਾ ਕਰਕੇ ਜਿਹੜੇ ਅੱਜ ਸਾਡਾ ਪੰਜਾਬ ਦਾ ਬੁਰਾ ਹਾਲ ਹੈਗਾ, ਇੱਕ ਛੋਟੀ ਜਿਹੀ ਕੋਸ਼ਿਸ਼ ਅਸੀਂ ਵੀ ਕਰਕੇ ਦੇਖੀਏ, ਉਹਦੇ ਨਾਲ ਸਾਡੇ ਸਾਰੇ ਹੀ ਕੰਮ ਸਫਲ ਹੋਏ ਜੀ। ਅਨਮੋਲ ਭਾਜੀ ਨੂੰ ਮਿਲਣਾ ਸੀ, ਉਹ ਮਿਲ ਲਿਆ। ਇੱਕ ਜਿਹੜਾ ਸੁਨੇਹਾ ਦੇਣਾ ਸੀ ਸਾਡਾ ਉਹ ਗਿਆ, ਤੇ ਬੱਚੇ ਨੂੰ ਇੱਕ ਤੋਹਫਾ ਦੇਣਾ ਸੀਗਾ ਕਿ ਬੱਚਾ ਕਹਿੰਦਾ ਜੀ ਇਸ ਬੰਦੇ ਦਾ ਫੈਨ ਹੈ, ਬੱਚੇ ਨੂੰ ਆ ਤੋਹਫਾ ਮਿਲ ਗਿਆ ਜੀ।
ਤਾਂ ਅੱਜ ਮੁੰਡਾ ਜਿਹਦਾ ਫੈਨ ਸੀ ਉਹਨੂੰ ਮਿਲ ਲਿਆ, ਪੂਰਾ ਹੋ ਗਿਆ ਸੁਪਨਾ।
ਹਾਂਜੀ, ਮਿਲ ਲਿਆ ਜੀ। ਪੂਰਾ ਖੁਸ਼ ਹੈਗਾ ਮੁੰਡਾ ਜੀ ਹੁਣ।
ਤੇ ਮੈਂ ਕਹਾਂਗਾ ਜ਼ਰੂਰ ਭਾਜੀ ਥੋੜਾ ਜਿਹਾ ਘੱਟ ਬੋਲਦੇ ਆ, ਮੈਨੂੰ ਪਹਿਲੇ ਸਵ- ਜਵਾਬ 'ਚ ਹੀ ਪਤਾ, ਪਹਿਲਾ ਜਵਾਬ 'ਚ ਪਤਾ ਲੱਗ ਗਿਆ, ਪਰ ਸਾਨੂੰ ਸਾਨੂੰ ਹਰ ਚੀਜ਼ ਕਢਾਣੀ ਆਉਂਦੀ ਹੈ, ਅਸੀਂ ਮਨ ਦੇ ਵਿੱਚੋਂ ਹਰ ਚੀਜ਼ ਕਢਾ ਲਾਂਗੇ।
ਇਹ ਸ਼ਾਇ ਨੇਚਰ ਨੇ ਜੀ। ਬਿਲਕੁਲ ਜੀ, ਬਿਲਕੁਲ ਬਿਲਕੁਲ।
ਕਿੱਦਾਂ ਲੱਗ ਰਿਹਾ ਇੱਥੇ ਬੱਚੇ ਨੂੰ ਤੇ ਤੁਹਾਨੂੰ, ਜਿੰਨੀ ਤੁਸੀਂ ਅਕਸਰ ਸਟੋਰੀਜ਼ ਪਾਉਂਦੇ ਸੀਗੇ, ਉਹਨੂੰ ਮਿਲੇ ਹੋ, ਕਿੱਦਾਂ ਦਾ ਲੱਗਿਆ?
ਸਾਨੂੰ ਖੁਸ਼ੀ ਹੋਈ ਹੈ ਜੀ, ਸਾਡਾ ਬੱਚਾ ਅੱਜ, ਬਸ ਬੱਚਾ ਖੁਸ਼ ਹੈਗਾ ਤੇ ਮੈਂ ਵੀ ਖੁਸ਼ ਹੈਗਾ ਜੀ।
ਲੋਕੀ ਅੱਜ ਕੱਲ ਬਹੁਤ ਵੀਡੀਓਜ਼ ਵੀ ਖਿਲਾਫ ਲਾਉਂਦੇ ਨੇ ਅਨਮੋਲ ਕਵਾਤਰੇ ਦੇ, ਇੱਥੇ ਆ ਕੇ ਕੀ ਲੱਗਿਆ ਵੀ ਹਾਂ ਕਿੱਥੇ ਕੋਈ ਠੱਗੀ ਤਾਂ ਨਹੀਂ ਵੱਜ ਰਹੀ, ਕਿੱਥੇ ਕੁਝ ਹੋ ਤਾਂ ਨਹੀਂ ਰਿਹਾ?
ਅਨਮੋਲ ਭਾਜੀ ਦੇ ਖਿਲਾਫ ਮੈਂ ਸੱਚੀਓ ਮੈਂ ਕਾਫੀ ਵੀਡੀਓਜ਼ ਦੇਖ ਰਿਹਾ ਸੀ, ਪਰ ਮੈਨੂੰ ਅੱਜ ਕੱਲ੍ਹ ਜ਼ਿਆਦਾ ਦੌਰ ਇਸ ਕਰਕੇ ਚੱਲ ਗਿਆ, ਕਿਉਂ ਮੈਂ ਇਹਦਾ ਰੀਜ਼ਨ ਦੱਸ ਦਿੰਦਾ ਕਿ ਜਿਹੜੀ ਆਡੀਅੰਸ ਸੁਣ ਰਹੀ ਉਹਦਾ ਵੀ ਮੈਂ ਰੀਜ਼ਨ ਦੱਸ ਦਿੰਦਾ, ਕਿਉਂਕਿ ਅੱਜ ਕੱਲ੍ਹ ਇਹ ਜ਼ਮਾਨਾ ਰੀਲਾਂ ਦਾ, ਹਰ ਇੱਕ ਬੰਦਾ ਰੀਲ ਤੇ ਫਾਲੋਅਰਸ ਚਾਹੁੰਦਾ, ਰੀਲਾਂ ਦੇ ਫੋਲੋਅਰਸ ਚਾਹੁਣ ਦਾ ਕਰਕੇ ਲੋਕਾਂ ਕੋਲ ਕੰਟੈਂਟ ਹੋ ਗਿਆ ਖਤਮ, ਟੈਲੈਂਟ ਖਤਮ ਹੋ ਗਿਆ।
ਅੱਜ ਅੱਜ ਕੱਲ ਜ਼ਿਆਦਾ ਦੌਰ ਚੱਲ ਗਿਆ।
ਹੁਣ ਕੀ ਕਰਦਾ ਨਾ ਮੇਰਾ ਵਰਗਾ ਵੀ ਕਮੀ ਕੱਢਣੀ ਸੌਖੀ ਹੁੰਦੀ ਹੈ ਕਿਸੇ 'ਚ, ਮੈਨੂੰ ਇਹਦੇ 'ਚ ਖੂਬੀ ਲੱਭਣੀ ਔਖੀ ਹੋ ਜੂ, ਕਮੀ ਤੇ ਮੈਂ ਕਿਤੋਂ ਵੀ ਕੱਢ ਦੂੰਗਾ, ਕੱਪੜਿਆਂ 'ਚ ਵੀ ਕੱਢ ਸਕਦਾ, ਵਾਲਾਂ 'ਚ ਕੱਢ ਦੂੰਗਾ, ਸਕਿਨ 'ਚ ਕੱਢ ਦੂੰਗਾ, ਹਾਈਟ 'ਚ ਕੱਢ ਦੂੰ, ਕਮੀ ਕੱਢਣੀ ਸੌਖੀ ਹੈ। ਹੁਣ ਅੱਧੇ ਤੋਂ ਜ਼ਿਆਦਾ ਲੋਕੀ ਰੀਲਾਂ ਤੇ ਵਿਊਜ਼ ਲੈਣ ਦੇ ਮਾਰੇ, ਇਹ ਵੀ ਮੈਸੇਜ ਜ਼ਰੂਰ ਪਹੁੰਚਾਇਆ ਜੇ ਸਰ ਤੁਸੀਂ, ਲੋਕੀ ਰੀਲਾਂ ਤੇ ਵਿਊਜ਼ ਲੈਣ ਦੇ ਮਾਰੇ ਕਮੀਆਂ ਕੱਢੀ ਜਾਂਦੇ ਨੇ। ਬੈਠੇ Anmol Kawatra ਨੂੰ ਫੜ ਲਿਆ, ਇਹ ਤੇ ਪੈਸੇ ਆਉਂਦੇ, ਫੰਡ ਆਉਂਦੇ, ਫਲਾਨਾ ਕਰਦਾ, ਢਿਮਕਾਨ ਕਰਦਾ, ਤੁਹਾਨੂੰ ਫੜ ਲਿਆ, ਕਿਸੇ ਨੂੰ ਫੜ ਲਿਆ, ਇਹ ਤੇ ਪੱਤਰਕਾਰ ਐਵੇਂ ਹੈ, ਉਹ ਤੇ ਐਵੇਂ ਹੈ, ਹਨਾ। ਕਿਸੇ ਨਾ ਕਿਸੇ ਦੀ ਟੰਗ ਪੂਛ ਖਿੱਚ ਕੇ ਕਿਸੇ ਵਿਚਾਰੇ ਨੇ ਕੋਈ, ਇੱਕ ਮੈਂ ਦੇਖਿਆ ਕਿ ਹੈਂਡੀਕੈਪ ਕੋਈ ਵੀ ਅਗਰ ਕਰ ਰਿਹਾ, ਤੁਸੀਂ ਪਿੱਛੇ ਦੇਖਿਆ ਮੋਏ ਮੋਏ, ਉਹਦੇ 'ਚ ਹੈਂਡੀਕੈਪ ਲੋਕਾਂ ਦਾ ਮਜ਼ਾਕ ਉਡਾ ਰਹੇ ਹੋ ਤੁਸੀਂ ਯਾਰ। ਜਿਹੜਾ ਸੱਚੀ ਹੈਂਡੀਕੈਪ ਹੈ ਉਹਦਾ ਦੇਖੋ ਤਾਂ ਸਹੀ, ਅਰੇ ਇਸਕਾ ਤਾਂ ਹਾਥ ਨਹੀਂ ਹੈ, ਮੋਏ ਮੋਏ, ਇਹ ਕੋਈ ਗੱਲ ਥੋੜ੍ਹਾ ਨਾ ਉਸਤਾਦ ਜੀ। ਉੱਥੋਂ ਲੋਕੀ ਵਿਊਜ਼ ਲੈਣ ਦੇ ਮਾਰੇ ਇਹ ਕਮੀਆਂ ਕੱਢ ਰਹੇ ਨੇ, ਪਰ ਸਾਨੂੰ ਉਸ ਤੋਂ ਕੋਈ ਪਰਵਾਹ ਨਹੀਂ। ਸਾਡੇ ਬੱਚੇ ਨੇ ਇੱਕ ਸੁਨੇਹਾ ਦੇਣਾ ਸੀ, ਉਹ ਸਾਡਾ ਸੁਨੇਹਾ ਪਹੁੰਚਿਆ ਜੀ। ਸਾਨੂੰ ਸਹਿਯੋਗ ਚਾਹੀਦਾ ਸੀਗਾ ਤੇ ਇੱਥੋਂ ਤੱਕ ਕਿ ਸਾਨੂੰ ਨੈਗੇਟਿਵ ਕੀਤਾ, ਕਹਿੰਦੇ ਤੁਸੀਂ ਬੱਚੇ ਨੂੰ ਏਡੇ ਛੋਟੇ ਨੂੰ ਲੈ ਕੇ ਜਾ ਰਹੇ ਹੋ, ਕੋਈ ਤੁਹਾਨੂੰ ਪਕੜ ਲੇਗਾ, ਕੋਈ ਤੁਹਾਡੇ ਤੇ ਕੇਸ ਹੋਏਗਾ, ਕੋਈ ਤੁਹਾਡਾ ਫਲਾਨਾ ਹੋਏਗਾ, ਢੁਟਕਾਨਾ ਹੋਏਗਾ।
ਸਾਨੂੰ ਵੀ ਸਾਨੂੰ ਵੀ ਬਹੁਤ ਕਮੀਆਂ ਕਿਹਾ ਜੀ।
ਮੈਂ ਕਿਹਾ ਹੋਣਾ ਚਾਹੀਦਾ ਹੈ, ਜਿਹੜੇ ਮਾਂ-ਬਾਪ ਆਪਣੇ ਬੱਚੇ ਦੀ ਖੁਆਇਸ਼ ਪੂਰਾ ਕਰਦੇ ਨੇ, ਸਪੋਰਟਸ 'ਚ ਭੇਜਦੇ ਨੇ, ਉਹਨਾਂ ਤੇ ਵਾਕਈ ਕੇਸ ਹੋਣਾ ਚਾਹੀਦਾ ਵੀ ਕੋਈ ਬੱਚਿਆਂ ਨੂੰ ਭੇਜੇ ਨਾ ਇਹੋ ਜਿਹੇ ਟਾਈਮ। ਸਾਡਾ ਬੱਚਾ ਐਥਲੀਟ ਬਣੇਗਾ ਆਉਣ ਵਾਲੇ ਟਾਈਮ 'ਚ। ਅਸੀਂ ਚੈਲੰਜ ਕਰਦੇ ਹਾਂ, ਜਿਵੇਂ ਸਾਡੇ ਪਿੰਡ ਦੇ ਕਹਿ ਰਹੇ ਸੀਗੇ ਕਿ ਅਸੀਂ ਇੰਡੀਆ ਦੇ ਵਿੱਚ ਨਹੀਂ, ਪੰਜਾਬ ਦੇ ਵਿੱਚ ਨਹੀਂ, ਇੰਡੀਆ ਦੇ ਵਿੱਚ ਨਹੀਂ, ਅਸੀਂ ਵਰਲਡ ਦੇ ਵਿੱਚ ਬੱਚੇ ਦਾ ਨਾਮ ਰੋਸ਼ਨ ਕਰਾਂਗੇ। ਇਹੋ ਜਿਹੇ ਬੱਚਿਆਂ ਦੇ ਮਾਂ-ਬਾਪ ਤੇ ਹੋਣਾ ਚਾਹੀਦਾ ਨਾ ਕੇਸ ਵਿੱਚ, ਡਰਾਉਣਾ ਚਾਹੀਦਾ। ਲੋਕ ਨੈਗੇਟਿਵ ਬਾਹਲਾ ਕਰਦੇ ਨੇ, ਤਾਂ ਉਹ ਤੁਹਾਡਾ ਇਹ ਆਨਸਰ ਦਿੱਤਾ ਵੀ ਅਨਮੋਲ ਭਾਈ ਦੇ ਜਿਹੜੇ ਖਿਲਾਫ ਵੀਡੀਓ ਆਉਂਦੇ ਆ, ਲੋਕਾਂ ਕੋਲ ਹੋਰ ਕੰਸੈਪਟ ਬਚਿਆ ਨਹੀਂ, ਟੈਲੈਂਟ ਬਚਿਆ ਨਹੀਂ, ਇਹੀ ਬਚਿਆ ਵੀ ਲੱਤਾਂ ਹੀ ਖਿੱਚ ਲਓ ਹੋਰ ਕਿਸੇ ਦੀਆਂ, ਬੈਠੇ ਬੈਠੇ ਵਿਊ ਤੇ ਆਉਣਗੇ, ਚਾਰ ਫੋਲੋਅਰ ਆ ਜਾਣਗੇ। ਆਹ ਦੌੜ ਲੱਗੀ ਹੋਈ ਹੈ ਜੀ।
ਚਲੋ ਬਾਈ ਜੀ, ਮੈਂ ਕਹਾਂਗਾ ਅ, ਹੋਰ ਵੀ ਖੁਸ਼ ਹੈ? ਅੱਛਾ ਅੱਛਾ, ਵਧੀਆ ਵਧੀਆ।
ਹਾਂਜੀ, ਹਿੰਦੀ ਵੀ ਵਧੀਆ ਸਮਝ ਲੈਂਦੇ, ਹਿੰਦੀ 'ਚ ਵੀ ਗੱਲ ਕਰ ਸਕਦੇ ਹੋ ਤੁਸੀਂ ਬੱਚੇ ਨਾਲ।
हिंदी में बात कर सकता है? अच्छा लगता है, अच्छा लग रहा है। हिंदी वैसे मेरी ਉਦਾਂ ਦੀ है ना। कैसा लग रहा है?
ਵਧੀਆ।
ਅੱਛਾ, ਮੈਂ ਨਹੀਂ ਗੱਲ ਕਰਦੇ।
ਇੰਨਾ ਹੀ ਕਰੇਗਾ। ਹਾਂਜੀ,
ਇਹ ਜ਼ਿਆਦਾ।
ਅਸੀਂ ਅਸੀਂ ਐਨਰਜੀ ਵੇਸਟ ਨਹੀਂ ਕਰਨੀ ਹੈਗੀ ਬੋਲ ਕੇ, ਅਸੀਂ ਇਸ਼ਾਰਿਆਂ 'ਚ ਸਮਝਾਵਾਂਗੇ ਤੁਹਾਨੂੰ। ਸਾਡਾ ਕੰਮ ਬੋਲੇਗਾ, ਅਸੀਂ ਨਹੀਂ ਬੋਲਾਂਗੇ।
ਹਾਏ ਹਾਏ, ਕੀ ਬਾਤ,
ਬੜੀ ਵਧੀਆ ਭਾਈ ਨੇ ਗੱਲ ਕਹੀ ਵੀ ਸਾਡਾ ਕੰਮ ਬੋਲਦਾ, ਅਸੀਂ ਨਹੀਂ ਬੋਲਦੇ।
ਇਹ ਬੱਚਾ ਦੌੜੇਗਾ, ਬੋਲੇਗਾ ਨਹੀਂ, ਤੁਹਾਨੂੰ ਕਿਤੇ ਨਹੀਂ ਮਿਲੇਗਾ ਇੰਟਰਵਿਊ ਦਿੰਦਾ ਹੋਇਆ। ਇਹ ਵਾਅਦਾ ਤੁਹਾਡੇ ਨਾਲ। ਇਹਦੇ ਰਿਕਾਰਡਸ ਬੋਲਣਗੇ, ਰੈਕੋਰਡਸ ਬੋਲਣਗੇ ਇਹਦੇ।
ਮਤਲਬ ਤੁਸੀਂ ਕਹਿੰਦੇ ਹੋ ਵੀ ਨਾਮ ਹੋਊਗਾ।
ਇਹ ਤੁਸੀਂ ਕਹੋਗੇ, ਅਸੀਂ ਨਹੀਂ ਕਵਾਂਗੇ ਵੀ ਇਹ ਬੱਚਾ ਉਹੀ ਹੈ।
ਮੈਂ ਤਾਂ ਕਹਿੰਦਾ ਵੀ ਇਹ ਮੈਡਲ ਲਿਆਵੇ ਕੱਲ ਨੂੰ ਤੇ ਮੈਂ ਤੇ ਘਰੇ ਆਵਾਂ, ਮੈਂ ਘਰੇ ਆਵਾਂ ਇੰਟਰਵਿਊ ਕਰਨ ਵਾਸਤੇ, ਮੈਂ ਕਹਾਂ ਵੀ ਹਾਂ ਤੈਨੂੰ ਇੰਨੇ ਸਾਲ ਪਹਿਲਾਂ ਮਿਲਿਆ ਸੀਗਾ।
ਕੀ ਬਾਤ ਹੈ, ਕੀ ਬਾਤ ਹੈ ਜੀ।
ਉਹੀ ਗੱਲ ਕਰਨ ਲੱਗੇ ਸਰ।
ਜਦੋਂ ਸੁੱਖ ਜਦੋਂ ਰੱਬ ਸੁੱਖ ਰੱਖੇ, ਸਾਡੀ ਥੋੜੀ ਜਿਹੀ ਚਿੱਟੀ ਚਿੱਟੀ ਦਾੜੀ ਹੋ ਜਾਏਗੀ ਉਦੋਂ।
ਮੈਂ ਉਹ ਉਸੇ ਪੁਆਇੰਟ ਤੇ ਆ ਰਿਹਾ ਸੀ, ਮੈਂ ਇਸੇ ਪੁਆਇੰਟ ਤੇ ਹੀ ਆ ਰਿਹਾ ਸੀਗਾ ਕਿ ਇਹ ਤੁਸੀਂ ਕਹੋਗੇ ਕਿ ਇਹ ਉਹੀ ਬੱਚਾ ਹੈ ਜਿਹੜਾ ਦੋ ਹਜ਼ਾਰ ਤੇਈ ਦੇ ਵਿੱਚ ਸਾਨੂੰ ਸਤਾਰਾਂ ਦਸੰਬਰ ਨੂੰ ਵੱਡੇ ਵੀਰ Anmol Kawatra ਕੋਲ ਮਿਲਿਆ ਸੀ।
ਹਾਂ,
ਇਹ ਤੁਸੀਂ ਯਾਦ ਕਰਕੇ ਤੁਸੀਂ ਆਪਣੇ ਬੱਚਿਆਂ ਨੂੰ ਜਾਂ ਆਪਣੇ ਰਿਲੇਟਿਵਸ ਨੂੰ ਦੱਸੋਗੇ ਕਿ ਇਹ ਬੱਚੇ ਨੂੰ ਮੈਂ ਬਹੁਤ ਸਾਲ ਪਹਿਲਾਂ ਮਿਲਿਆ ਸੀ, ਦਸ ਸਾਲ ਪਹਿਲਾਂ, ਪੰਦਰਾਂ ਸਾਲ ਪਹਿਲਾਂ। ਇਹ ਤੁਸੀਂ ਮਿਸਾਲ ਦਿਓਗੇ ਬੱਚੇ ਦੀ। ਇਹ ਮੇਰਾ ਤੁਹਾਡੇ ਨਾਲ ਵਾਅਦਾ ਹੈ। ਜਿੱਥੇ ਕਹੋਗੇ ਲਿਖਵਾ ਕੇ ਸਾਈਨ ਕਰਵਾ ਲਓ।
ਔਰ ਇਹ ਸਰ ਸੱਚੀਓ ਤੁਹਾਡੇ ਸਹਿਯੋਗ ਨਾਲ ਹੀ ਹੋਣਾ, because ਪੱਤਰਕਾਰ ਜਿਹੜੇ ਹੁੰਦੇ ਨੇ ਸਾਡਾ ਇੱਕ ਸਤੰਭ ਹੁੰਦੇ ਨੇ ਜਿਹੜੇ, ਤੇ ਇਸ ਦੇ ਨਾਲ ਕਿਉਂਕਿ ਜਦੋਂ ਥੋ- ਤੁਹਾਡੀ ਵਜ੍ਹਾ ਨਾਲ ਸਾਡਾ ਮੈਸੇਜ ਜਾਂਦਾ, ਜਦੋਂ ਸਾਡੀ ਕਿੱਥੇ ਇੰਨੀ ਔਕਾਤ ਸੀਗੀ ਵੀ ਅਸੀਂ ਤੁਹਾਡੇ ਕੋਲ ਆਪਦੀ ਇੰਟਰਵਿਊ ਦੇ ਦਈਏ। ਇਸ ਬੱਚੇ ਦੀ ਵਜ੍ਹਾ ਨਾਲ ਹੈ ਜਿੰਨੇ ਤੁਹਾਡੇ ਵਰਗਿਆਂ ਦੇ ਦਰਸ਼ਨ ਕਰਾਏ ਨੇ। ਸਾਨੂੰ ਬੜਾ ਅੱਛਾ ਲੱਗ ਰਿਹਾ ਆਪਣੀ ਗੱਲ ਪਹੁੰਚਾ ਕੇ, ਆਪਣਾ ਮੈਸੇਜ ਦੇ ਕੇ। ਔਰ ਬਿਲਕੁਲ ਸਰ, ਅਸੀਂ ਅੱਜ ਇਹੀ ਕਹਿਣਾ ਚਾਹੁੰਦੇ ਕਿ ਅਸ- ਅੱਜ ਇੱਥੇ ਆਉਣ ਦਾ ਮਕਸਦ ਸਾਡਾ ਇਹ ਸੀਗਾ ਕਿ ਅਨਮੋਲ ਭਾਜੀ ਨੂੰ ਮਿਲੀਏ, ਜਿਵੇਂ ਉਹ ਸਮਾਜ ਸੇਵਾ ਕਰ ਰਹੇ ਨੇ, ਸਾਨੂੰ ਵੀ ਉਸ ਤਰੀਕੇ ਨਾਲ ਇੱਕ ਮੌਕਾ ਮਿਲੇ ਸਮਾਜ ਦੀ ਸੇਵਾ ਕਰਨ ਦਾ, ਤੇ ਅਸੀਂ ਉਹ ਸਮਾਜ ਦੀ ਸੇਵਾ ਕੀਤੀ ਹੈ ਨਸ਼ਿਆਂ ਵਾ- ਦੇ ਖਿਲਾਫ ਇੱਕ ਰੈਲੀ, ਸਮਝ ਲਓ ਵਨ ਮੈਨ ਓਨਲੀ ਕਹਿੰਦੇ ਹੁੰਦੇ ਨੇ, ਕਿਹੜਾ ਹੁੰਦਾ one man army, one man army ਵਾਂਗੂ ਇਹਨੇ ਕੱਢੇ ਇਕੱਲੇ ਨੇ ਰੈਲੀ ਕੱਢੀ ਹੈ, ਨਾਲ ਸਹਿਯੋਗ ਦਿੱਤਾ ਇਹਦੇ ਪਾਪਾ ਨੇ। ਕਦੀ ਭੱਜਿਆ ਨਹੀਂ ਸੀਗਾ ਇਹ, ਲੇਕਿਨ ਇਹਦੇ ਨਾਲ ਦੌੜਿਆ ਇਹ ਪੂਰਾ ਢਾਈ ਸੌ ਕਿਲੋਮੀਟਰ, ਕਿਉਂਕਿ ਹਮੇਸ਼ਾ ਮੁੰਡਾ ਦੌੜਦਾ ਸੀ, ਇਹ ਨਾਲ ਬਾਈਕ ਤੇ ਜਾਂ ਸਾਈਕਲ ਤੇ ਹੁੰਦੇ ਸੀਗੇ, ਉਹਦੇ ਨਾਲ ਵਿਚਾਰਾ ਦੌੜਿਆ ਤਾਂ ਕਿ ਸਾਡੀ ਰੈਲੀ ਸਫਲ ਰਵੇ। ਤੇ ਬਹੁਤ ਵੱਡਾ ਮੈਸੇਜ ਹੈ। ਤੇ ਅਸੀਂ ਇਹੀ ਚਾਹੁੰਦੇ ਹਾਂ, ਜਿਹੜੀ ਸਾਡੀ ਮੇਨ ਅੱਜ ਇੱਥੇ ਆਉਣ ਤੱਕ ਦਾ ਮਕਸਦ ਇਸ 'ਚ ਇਹੀ ਸੀਗਾ ਕਿ ਸਾਡੀ ਗਵਰਨਮੈਂਟ ਤੱਕ ਇਹ ਗੱਲ ਪਹੁੰਚੇ ਕਿ ਬੱਚਾ ਸਾਡਾ ਤੁਹਾਡੇ ਸ- ਦੇਸ਼ ਦਾ ਨਾਮ ਰੋਸ਼ਨ ਕਰ ਸਕਦਾ ਹੈਗਾ, ਤੇ ਇਹਨੂੰ ਅੱਛੇ ਕੋਚ, ਇੱਕ ਅੱਛੀ ਅਕੈਡਮੀ ਨੂੰ ਅਵੇਲੇਬਲ ਕਰਾਈ ਜਾਵੇ ਤਾਂ ਕਿ ਬੱਚਾ ਸਾਡਾ ਦੇਸ਼ ਦਾ ਨਾਮ ਰੋਸ਼ਨ ਕਰੇ ਜੀ, ਸਾਡੇ ਪੰਜਾਬ ਦਾ ਨਾਮ ਰੋਸ਼ਨ ਕਰੇ ਜੀ।
ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ। ਸੋ ਜਿਵੇਂ ਕਿ ਗੱਲਬਾਤ ਤੁਸੀਂ ਸੁਣ ਹੀ ਲਏਗੀ, ਇਸੇ ਤਰੀਕੇ ਨਾਲ ਹੋਰ ਵੀ ਅਪਡੇਟਸ ਲਈ ਸਾਡੇ ਨਾਲ ਜੁੜੇ ਰਹੋ। ਕੈਮਰਾ ਪਰਸਨ ਹੈਪੀ ਗਰੇਵਾਲ ਦੇ ਨਾਲ ਕੁੰਵਰਜੋਤ ਸਿੰਘ ਦੀ ਰਿਪੋਰਟ।